ਚਲੋ ਜੇ ਤੁਸੀਂ ਚੁਕਾਈ ਤੇ ਵਧੀਆ ਗੱਲ ਹੈ, ਪਰ ਮੇਰੇ ਸਾਹਿਬ ਬੇਨਤੀ ਇਹ ਹੈ, ਅਸੀਂ ਫਿਲਮ ਨਹੀਂ ਚੱਲਣ ਦੇਣੀ ਕਿਸੇ ਹਾਲਤ 'ਚ ਵੀ।
ਨਹੀਂ ਸਰ ਜੀ, ਜੋ ਸ਼ੋਅ ਹੀ ਨਹੀਂ ਹੈਗਾ ਚਲਾਵਾਂਗੇ ਕਿਵੇਂ?
ਅੱਜ ਤਾਂ ਸਿਰਫ ਅਸੀਂ ਆਏ, ਸਿਰਫ ਇੰਨੇ ਕਿ ਸਾਡੇ ਸਟਾਫ ਹੀ ਆਇਆ।
ਹਾਂਜੀ।
ਸਾਨੂੰ ਤਾਂ ਕੱਲ੍ਹ ਨੂੰ ਕੋਈ ਜਥੇਬੰਦੀਆਂ ਵਾਲੇ ਉੱਠ ਕੇ ਜਾਂ ਦੂਜਾ ਕਰਨਗੇ। ਅਸੀਂ ਨਹੀਂ ਚਾਹੁੰਦੇ ਵੀ ਭਾਈਚਾਰਾ ਖਰਾਬ ਹੋਵੇ। ਬੜੇ ਵਧੀਆ ਮਤਲਬ ਸ਼ਾਂਤੀਪੂਰਵਕ ਸ਼ਹਿਰ ਚੱਲਦਾ ਵੀ ਕੋਈ ਇੱਦਾਂ ਦਾ ਕੰਮ ਨਾ ਹੋਵੇ ਨਾ।
ਨਹੀਂ, ਅਸੀਂ ਚਲਾ ਹੀ ਨਹੀਂ ਰਹੇ, ਤੁਸੀਂ ਆਪ ਚੈੱਕ ਕਰ ਲਓ, ਕੋਈ ਦਿੱਕਤ ਨਹੀਂ।
ਇਹਦਾ ਬਿਲਕੁਲ ਹੀ ਮਤਲਬ ਅਸੀਂ ਪੰਜ ਮੁੰਡੇ ਲਾਤੇ, ਜੇ ਟਿਕਟਾਂ ਪਰਚੇਜ ਕਰਕੇ ਚੈੱਕ ਕਰ ਲਾਂਗੇ। ਅਸੀਂ ਤੁਹਾਨੂੰ ਨਹੀਂ ਪਰੇਸ਼ਾਨ ਕਰਨਾ ਵੀ ਅਸੀਂ ਆ ਕੇ ਵਾਰ-ਵਾਰ ਮਤਲਬ ਕੋਈ ਬੰਦਾ ਵੜੇ ਜਾ।
ਸਰ, ਕੋਈ ਤੁਸੀਂ ਟੈਨਸ਼ਨ ਨਹੀਂ।
ਅਸੀਂ ਪੰਜ ਮੁੰਡੇ ਲਾਤੇ ਪੱਕੇ ਵੀ ਤੁਸੀਂ ਟਿਕਟਾਂ ਪਰਚੇਜ ਕਰਨੀਆਂ ਤੇ ਸਾਰੀਆਂ ਤੁਹਾਡੀਆਂ ਉਹ ਜਿਹੜੀਆਂ ਹੈਗੀਆਂ ਨੇ ਸਕਰੀਨਾਂ ਚੈੱਕ ਕਰਦੇ ਰਹਿਣਗੇ ਤੇ ਚਲਾਊਗਾ ਫਿਰ ਅਸੀਂ ਇੱਕ ਮਿੰਟ 'ਚ ਇਕੱਠੇ ਹੋ ਜਾਣਾ।
ਸਰ, ਤੁਸੀਂ ਜੋ ਮਰਜ਼ੀ ਚੈੱਕ ਕਰ ਲਿਓ।
ਫੋਨ ਤੇ ਅੱਜ ਕੱਲ੍ਹ ਕਰਨਾ ਸੌਖਾ ਹੀ ਹੈ।
ਸਾਡੇ ਵੱਲੋਂ ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ, ਨਾ ਤਾਂ ਅਸੀਂ ਲਾਈਏ ਨਾ ਹੀ ਲੱਗਣੀ ਹੈ, ਇਹ ਕਨਫਰਮ ਹੈ।
ਚਲੋ ਜੇ ਨਾ ਲਾਓਗੇ ਤਾਂ ਬਹੁਤ ਧੰਨਵਾਦ ਤੁਹਾਡਾ।
ਬਾਕੀ ਤੁਸੀਂ ਆਪਦੇ ਸਭ ਚੈੱਕ ਕਰ ਲਓ, ਕੋਈ ਦਿੱਕਤ ਨਹੀਂ ਹੈ। ਮੈਂ ਉਹ ਖੋਲ ਰਿਹਾ, ਨਹੀਂ ਖੁੱਲ ਰਿਹਾ, ਇੰਟਰਨੈਟ ਚੱਲ ਰਿਹਾ।
ਉਹਦੇ ਨੈੱਟ ਦੀ ਸਮੱਸਿਆ ਹੈ।
ਹਾਂਜੀ।
ਉਹ ਸਾਰੇ ਕਰ ਦੀ ਉਹਨਾਂ ਨੇ।
ਚਲੋ ਸਾਨੂੰ ਥੋੜਾ ਸਕਰੀਨਾਂ ਚੈੱਕ ਕਰਾ ਦਿਓ, ਦੋ ਚਾਰ ਬੰਦੇ ਵਾਲੇ ਚੱਲ ਜਾਣਗੇ ਜ਼ਿਆਦਾ
ਹਾਂਜੀ, ਦੋ ਤਿੰਨ ਬੰਦੇ ਆ
ਹੁਣ ਚੱਲ ਰਹੀ ਹੈ।
ਹਾਂ, ਦੋ ਬੰਦੇ ਬਸ।
ਹੁਣ ਆਹੀ ਮੂਵੀ ਚੱਲ ਰਹੀ ਸਰ, ਆਹ ਸ਼ਡਿਊਲ ਹੈ ਅੱਜ ਦਾ।
ਚੱਲ ਹੀ ਨਹੀਂ, ਨਹੀਂ ਚੱਲ ਨਹੀਂ ਉਹ ਮੂਵੀ ਚੱਲ ਹੀ ਨਹੀਂ ਰਹੀ ਪ੍ਰਧਾਨ ਜੀ।
ਆ ਦੇਖੋ, ਇਹ ਵੱਖਰੀ ਐਡ ਪਾਈ ਇਹਨਾਂ ਨੇ, ਇੱਕ ਵੱਖਰੀ ਐਡ ਪਾਈ ਆ, "Today at only 99 in cinema now."
ਆਪਾਂ ਨੂੰ ਸ਼ੋਰਿਟੀ ਦੇ ਜਾਂਦੇ ਵੀ ਨਹੀਂ ਚੱਲ ਰਹੀ, ਫਿਰ ਕਾਹਦੇ ਲਈ ਆਪਾਂ?
ਠੀਕ ਹੈ।
ਤਾਂ ਤੁਹਾਨੂੰ ਲੱਗਦਾ ਵੀ ਸ਼ਾਇਦ ਇੱਥੇ ਚੱਲ ਰਹੀ ਹੋਣੀ ਹੈ ਜੀ ਮੂਵੀ?
ਇਹਨੂੰ ਚਲਾਉਣ ਵਾਸਤੇ ਆ ਦੇਖੋ। ਹਾਂਜੀ, ਨਹੀਂ, ਅਸੀਂ ਚੈੱਕ ਕਰਵਾ ਲੈਂਦੇ ਹਾਂ ਜੀ।
ਤੁਹਾਨੂੰ ਲੱਗਦਾ ਇੱਥੇ ਮੂਵੀ ਚੱਲ ਰਹੀ ਹੋਣੀ?
ਜੇ ਚੱਲੇਗੀ ਮੂਵੀ, ਅਸੀਂ ਪੰਜ ਮੁੰਡਿਆਂ ਦੀ ਮੁਲਾਜ਼ਮਾਂ ਦੀ ਡਿਊਟੀਆਂ ਲਾਤੀਆਂ ਨੇ, ਬਕਾਇਦਾ ਟਿਕਟਾਂ ਪਰਚੇਜ ਕਰਕੇ ਸਾਰੀਆਂ ਜਿਹੜੀਆਂ ਉਹ ਸਕਰੀਨਾਂ ਚੈੱਕ ਕਰਨਗੇ।
ਜੀ
ਜੇ ਕਰਨਗੇ, ਅਸੀਂ ਫਿਲਮ ਕਿਸੇ ਹਾਲਤ ਨਹੀਂ ਚੱਲਣ ਦਿਆਂਗੇ, ਕਿਸੇ ਹਾਲਤ ਵਿੱਚ ਕੁਝ ਵੀ ਕਰਨਾ ਪਵੇ। ਅਸੀਂ ਨਹੀਂ ਚਾਹੁੰਦੇ ਕੋਈ ਵੀ ਜਿਹੜਾ ਭਾਈਚਾਰਾ ਖਰਾਬ ਹੋਵੇ।
ਜੀ।
ਤੇ ਵਧੀਆ ਗੱਲ ਹੈ ਜੇ ਇਹਨਾਂ ਨੇ ਕਿਹਾ ਵੀ ਨਹੀਂ ਚਲਾਉਂਦੇ, ਜੇ ਇੰਸ਼ੋਰ ਕਰਦੇ ਨੇ, ਸਾਨੂੰ ਕਿਹੜਾ ਵੀ ਇਹ ਗੱਲ ਵੀ ਆ ਕੇ ਇੱਥੇ ਬੈਠੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂਬਰ ਪਾਰਲੀਮੈਂਟ Kangana Ranaut ਦੀ ਜਿਹੜੀ Emergency ਫਿਲਮ ਬਣਾਈ ਗਈ ਹੈ, ਇਹਦੇ ਵਿੱਚ ਕੌਮ ਦੇ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਕਿਰਦਾਰ ਕੁਸ਼ੀ ਹੋਰ ਸਿੱਖ ਕੌਮ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ। ਜਦੋਂ ਇਹ ਮੂਵੀ ਬਣੀ ਸੀ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਤਰਾਜ਼ ਕੀਤਾ ਸੀ ਵੀ ਜਿਹੜੇ ਇਤਰਾਜ਼ਯੋਗ ਇਸ ਸੀਨ ਨੇ ਉਹ ਕੱਟ ਕੇ ਮੂਵੀ ਚਲਾ ਲਈ, ਸਾਨੂੰ ਕੋਈ ਇਤਰਾਜ਼ ਨਹੀਂ। ਪਰੰਤੂ ਇਹਨਾਂ ਨੇ ਕੋਈ ਸੀਨ ਨਹੀਂ ਕੱਟਿਆ, ਉਸੇ ਤਰ੍ਹਾਂ ਹੀ ਫਿਲਮ ਜਿਹੜੀ ਰਿਲੀਜ਼ ਕਰ ਦਿੱਤੀ ਗਈ ਹੈ। ਅੱਜ ਫਿਲਮ ਰਿਲੀਜ਼ ਹੋਣੀ ਸੀ ਔਰ ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਵੀ ਸਿੱਖ ਸੰਸਥਾਵਾਂ, ਜਥੇਬੰਦੀਆਂ ਨੂੰ ਨਾਲ ਲੈ ਕੇ ਇਹਦਾ ਵਿਰੋਧ ਕੀਤਾ ਜਾਵੇ ਵੀ ਇਹ ਮੂਵੀ ਕਿਸੇ ਹਾਲਤ ਚੱਲਣ ਦਿੱਤੀ ਜਾਵੇ ਔਰ ਇਹ ਮੂਵੀ ਕਿਸੇ ਹਾਲਤ ਵਿੱਚ ਵੀ ਅਸੀਂ ਚੱਲਣ ਨਹੀਂ ਦਿਆਂਗੇ।
ਰਾਤ ਬੁਕਿੰਗ ਹੋਈ ਵੀ ਦੱਸੀ ਜਾ ਰਹੀ ਹੈ।
ਰਾਤ ਕੁਝ ਬੁਕਿੰਗ ਹੋਈ ਸੀ, 19 ਤਰੀਕ ਦੀ ਤਕਰੀਬਨ ਇਹਨਾਂ ਦੀ ਸੋਲਡ ਆਊਟ ਸੀ, ਲੇਕਿਨ ਹੁਣ ਜਿਹੜਾ ਇਹਨਾਂ ਦਾ ਮੈਨੇਜਰ ਆ, ਉਹਨੇ ਆ ਕੇ ਦਿਖਾਇਆ ਔਰ ਕਿਹਾ ਵੀ ਆ ਵੀ ਅਸੀਂ ਉਹ ਟਿਕਟਾਂ ਦੇ ਰਿਫੰਡ ਕਰ ਦਿੱਤਾ ਗਿਆ, ਅਸੀਂ ਮੂਵੀ ਨਹੀਂ ਚਲਾਵਾਂਗੇ। ਫਿਰ ਵੀ ਅਸੀਂ ਪੰਜ ਮੁਲਾਜ਼ਮ ਦੀ ਡਿਊਟੀ ਲਾਈ ਆ, ਹੁਣ ਅੰਦਰ ਚੈੱਕ ਕਰਨ ਗਏ ਨੇ ਔਰ ਵਾਰ-ਵਾਰ ਰੂਟੀਨ ਦੇ ਵਿੱਚ ਚੈੱਕ ਕਰਦੇ ਰਹਿਣਗੇ। ਅਗਰ ਇਹ ਮੂਵੀ ਚਲਾਉਣਗੇ ਤਾਂ ਪਹਿਲਾਂ ਇਹਨਾਂ ਨੂੰ ਪ੍ਰੇਮਪੂਰਵਕ ਰੋਕਿਆ ਜਾਊਗਾ, ਅਗਰ ਨਹੀਂ ਰੁਕਦੇ ਫਿਰ ਜੋ ਜਿਸ ਤਰ੍ਹਾਂ ਵੀ ਹਾਲਾਤ ਹੋਣਗੇ ਫਿਰ ਦੇਖ ਲਾਂਗੇ।
ਠੀਕ ਹੈ। ਪ੍ਰਸ਼ਾਸਨ ਵੱਲੋਂ ਕਿਹੋ ਜਿਹਾ ਭਰੋਸਾ ਦਿੱਤਾ ਗਿਆ?
ਪ੍ਰਸ਼ਾਸਨ ਨੇ ਭਰੋਸਾ ਦਿੱਤਾ ਵੀ ਮੂਵੀ ਬਠਿੰਡੇ ਵਿੱਚ ਨਹੀਂ ਚੱਲੇਗੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਪਹੁੰਚੇ ਹੋ ਫਿਲਮ ਦਾ ਵਿਰੋਧ?
ਮੈਂ ਮੇਜਰ ਸਿੰਘ ਢਿੱਲੋਂ, ਮੈਂਬਰ ਸ਼੍ਰੋਮਣੀ ਕਮੇਟੀ। ਅਸੀਂ ਤਾਂ ਜੀ ਜਿਹੜਾ ਸਾਡੇ ਗੁਰੂ ਨੇ ਹਿੱਸੇ ਪਾਇਆ ਦਇਆ, ਸ਼ਾਂਤੀ, ਸ਼ਾਂਤੀ ਚਾਹੁੰਦੇ ਹਾਂ ਵੀ ਜੋ ਵੀ ਸਾਨੂੰ ਇਤਰਾਜ਼ ਆ ਸ਼੍ਰੋਮਣੀ ਕਮੇਟੀ ਨੂੰ, ਜੋ ਵੀ ਸਾਡੇ ਖਿਲਾਫ ਹੈ ਨੀਚਾ ਦਿਖਾਉਣ ਦਾ, ਉਹ ਉਹਦੇ ਚੋਂ ਕੱਢਿਆ ਜਾਵੇ। ਸਾਨੂੰ ਕਿਸੇ ਦੇ ਉਹ ਉਹਨਾਂ ਦਾ ਰੁਜ਼ਗਾਰ ਹੈ ਆਪਦਾ ਚਲਾਉਣ, ਪਰ ਸਾਡੇ ਹਿਰਦੇ ਨੂੰ ਦੁੱਖ ਨਾ ਪਹੁੰਚਾਉਣ, ਕਿਉਂਕਿ ਸਾਡੇ ਅੰਦਰ ਦਇਆ ਪਾਈ ਹੈ ਗੁਰੂ ਨਾਨਕ ਨੇ, ਉਹ ਦਇਆ ਨੂੰ ਪਾਸੇ ਨਾ ਕੀਤਾ ਜਾਵੇ।
ਠੀਕ ਹੈ।
ਅਸੀਂ ਚਾਹੁੰਦੇ ਹਾਂ ਸਾਡਾ ਹਿੰਦੁਸਤਾਨ ਸ਼ਾਂਤੀ ਨਾਲ ਵਸੇ, ਸ਼ਾਂਤੀ ਰਹੇ, ਸਾਰੇ ਰਲ ਮਿਲ ਕੇ ਰਹੀਏ, ਇੰਨਾ ਹੀ ਸਾਡਾ ਕੰਮ ਹੈ।
ਫਿਲਮ ਕਾਫੀ ਟਾਈਮ ਤੋਂ ਵਿਵਾਦਾਂ 'ਚ ਹੈ, ਅੱਜ ਰਿਲੀਜ਼ ਹੋਣ ਜਾ ਰਹੀ ਹੈ। ਕਾਫੀ ਜਿਹੜੇ ਹੈਗੇ ਆ ਸੰਘਰਸ਼ ਵੀ ਕੀਤਾ ਗਿਆ ਇਸ ਨੂੰ ਰੋਕਣ ਲਈ, ਪਰ ਹੁਣ ਤੁਹਾਨੂੰ ਲੱਗਦਾ ਵੀ ਸਿਨੇਮਾ ਮਾਲਕ ਸਾਥ ਦੇਣਗੇ?
ਜਦੋਂ ਸਾਨੂੰ ਹੁਕਮ ਆਇਆ, ਜਿਹੜੇ ਸਾਡੇ ਹੈੱਡ ਨੇ ਉਹਨਾਂ ਨੂੰ ਕੋਈ ਉਹ 'ਚ ਕਮੀ ਹੈ ਤਾਂ ਤਾਂ ਹੀ ਉਹਨਾਂ ਦੇ ਆਦੇਸ਼ ਦਿੱਤੇ ਨੇ ਸਾਨੂੰ।
ਠੀਕ ਹੈ ਜੀ।
ਹਾਂਜੀ, ਅਸੀਂ ਦੇਖੀ ਨਹੀਂ, ਪਰ ਆਦੇਸ਼ ਤਾਂ ਆਉਂਦਾ ਜੇ ਕਮੀ ਹੈ।
ਠੀਕ ਹੈ।
ਕਮੀਆਂ ਦੂਰ ਕਰਦੇ ਨੇ ਉਹਨਾਂ ਨਾਲ ਮਿਲ ਕੇ, ਸਾਨੂੰ ਕੀ ਇਤਰਾਜ਼ ਹੈ।
ਠੀਕ ਹੈ।
ਅੱਜ ਐਮਰਜੈਂਸੀ ਮੂਵੀ ਜਿਹੜੀ ਸੀ ਇੱਥੇ ਰਿਲੀਜ਼ ਹੋਈ ਸੀ, ਜਿਹਦੇ ਸੰਬੰਧ ਦੇ ਵਿੱਚ ਐਸਜੀਪੀਸੀ ਵੱਲੋਂ ਉਹਦਾ ਵਿਰੋਧ ਕੀਤਾ ਗਿਆ ਹੈਗਾ। ਇਹਦੀ ਸਾਨੂੰ ਇਨਪੁਟਸ ਆਈਆਂ ਸੀਗੀਆਂ, ਜਿਹਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਐਸਐਚਓ ਸਾਹਿਬਾਨ ਤੇ ਹੋਰ ਫੋਰਸ ਜਿਹੜੀ ਤੈਨਾਤ ਕੀਤੀ ਸੀ ਮਿੱਤਲ ਮਾਲ ਦੇ ਉੱਪਰ, ਤਾਂ ਜੋ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਤਾਂ ਜਿਹੜਾ ਸੀ ਇਹ ਐਸਜੀਪੀਸੀ ਵੱਲੋਂ ਵਿਰੋਧ ਕੀਤਾ ਗਿਆ ਸੀ ਕਿ ਇੱਥੇ ਮੂਵੀ ਚੱਲ ਰਹੀ ਹੈਗੀ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਇੱਥੋਂ ਦਾ ਜਿਹੜਾ ਮੈਨੇਜਰ ਸੀਗਾ ਉਹ ਬੁਲਾ ਕੇ ਇਹਨਾਂ ਨਾਲ ਗੱਲਬਾਤ ਕਰਾਈ ਹੈਗੀ। ਮੈਨੇਜਰ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ, ਐਸਜੀਪੀਸੀ ਦੇ ਜਿਹੜੇ ਪ੍ਰਧਾਨ ਸਾਹਿਬਾਨ ਹੈਗੇ, ਵੀ ਅਸੀਂ ਨਾ ਮੂਵੀ ਚਲਵਾ ਰਹੇ ਹਾਂ ਤੇ ਨਾ ਹੀ ਅਸੀਂ ਕੋਈ ਇਹਦੀਆਂ ਟਿਕਟਾਂ ਵੇਚੀਆਂ ਨੇਗੀਆਂ, ਜਿਹਦੇ ਸੰਬੰਧ 'ਚ ਇਹਨਾਂ ਨੇ ਤਸੱਲੀ ਜ਼ਾਹਰ ਕੀਤੀ ਹੈ। ਫਿਰ ਇਹਨਾਂ ਦੇ ਪੰਜ ਬੰਦੇ ਕਹਿੰਦੇ ਸੀ ਸਕਰੀਨ 'ਤੇ ਦੇਖ ਕੇ ਆਉਣੀ ਆ, ਕੋਈ ਮੂਵੀ ਚਲਾ ਤਾਂ ਨਹੀਂ ਰਹੇ। ਉਹ ਦੇਖਣ ਦੇ ਲਈ ਗਏ ਆ ਤੇ ਇਹਨਾਂ ਦਾ ਵਿਸ਼ਵਾਸ ਹੋਣ ਤੇ ਜਿਹੜਾ ਇਹ ਖਤਮ ਹੋ ਜਾਏਗਾ।
ਸਰ, ਫਿਲਹਾਲ ਬਠਿੰਡਾ 'ਚ ਫਿਲਮ ਨਹੀਂ ਲੱਗ ਰਹੀ?
ਮਤਲਬ ਜੋ ਜਿਨ੍ਹਾਂ ਨੇ ਫਿਲਮ ਚਲਾਣੀ ਹੈਗੀ ਜੀ, ਇਹਦੇ ਮੈਨੇਜਰ ਜੋ ਹੈਗੇ ਆ ਉਹ ਕਹਿ ਰਹੇ ਆ ਵੀ ਅਸੀਂ ਨਹੀਂ ਖਰੀਦੀ ਨਹੀਂ ਹੈਗੀ, ਅਸੀਂ ਨਹੀਂ ਚਲਾ ਰਹੇ ਜੀ।
ਠੀਕ ਹੈ, thank you.